ਗੁਰੂ ਸਾਹਿਬਾਂ ਨੇ ਇੱਕ ਸ਼ਬਦ ਗਾਇਆ ਸੀ, ਉਸ ਦਾ ਭਾਵ ਇਹ ਵੀ ਕਿ ਹੇ ਪੁਰਸ਼ਾ, ਇਸ ਦ੍ਰਿਸ਼ਟੀਮਾਨ ਜਗਤ ਦੇ ਵਿੱਚ ਪਰਮਾਤਮਾ ਦੀ ਭਗਤੀ ਸਿਮਰਨ ਦਾ ਵਪਾਰ ਕਰਨ ਵਾਸਤੇ ਤੈਨੂੰ ਮਾਨਸ ਦੇਹ ਪ੍ਰਾਪਤ ਹੋਈ ਏ। ਇਸ ਵਾਸਤੇ ਗੁਰੂ ਸੁਦਾਗਰ ਕੋਲ ਜਾ ਕੇ ਭਗਤੀ ਤੇ ਸੱਚ ਦਾ ਵਪਾਰ ਕਰ, ਜੋ ਮੁਨਾਫਾ ਹੋਵੇ ਉਸ ਨੂੰ ਸਾਂਭ ਕੇ ਰੱਖ। ਜਗਤ ਵਿੱਚ ਅਨੇਕਾਂ ਵਸਤੂਆਂ ਹਨ ਜਿਹੜੀਆਂ ਪਿਆਰੀਆਂ ਹਨ, ਉਹ ਵਸਤੂਆਂ ਇਹ ਦੁਨੀਆ ਛੱਡਣ ਵੇਲੇ ਨਾਲ ਨਹੀਂਓ ਜਾਂਦੀਆਂ, ਉਹ ਇੱਥੇ ਹੀ ਰਹਿ ਜਾਂਦੀਆਂ ਹਨ। ਉਹ ਵਸਤੂਆਂ ਇਕੱਠੀਆਂ ਕਰਨੀਆਂ ਚਾਹੀਦੀਆਂ ਹਨ ਜੋ ਤੁਰਨ ਲੱਗਿਆਂ ਸਾਥ ਚੱਲੇ ਤੇ ਰਾਹ ਵਿੱਚ ਸਹਾਇਤਾ ਕਰੇ। ਉਹ ਪਰਮਾਤਮਾ ਜੋ ਅੱਗੇ ਦਰਗਾਹ ਵਿੱਚ ਹਿਸਾਬ ਕਰਨ ਵਾਸਤੇ ਬੈਠਾ ਏ, ਉਹ ਬਹੁਤ ਸਿਆਣਾ ਏ, ਉਸ ਦੇ ਕੋਲ ਹੇਰਾਫੇਰੀ ਨਹੀਂ ਚੱਲਦੀ। ਉਹ ਤਾਂ ਚੰਗੀਆਂ ਵਸਤੂਆਂ ਦਾ ਗਾਹਕ ਆ। ਹੁਣ ਪੁੱਛੋਗੇ ਚੰਗੀਆਂ ਵਸਤੂਆਂ ਕਿਹੜੀਆਂ ਨੇ? ਉਹ ਹੈ RAM ਨਾਮ ਤੇ ਪਰਮਾਤਮਾ ਦਾ ਸਿਮਰਨ। ਇਸ ਵਾਸਤੇ ਹਰ ਮਨੁੱਖ ਨੂੰ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ। ਜਦੋਂ ਹਰ ਸਿਮਰਨ ਅਤੇ ਹਰ ਉਸਤਤ ਦਾ ਸੌਦਾ ਲੈ ਕੇ ਅੱਗੇ ਜਾਓਗੇ ਤਾਂ ਉਸ ਸਮੇਂ ਨਿਰੰਕਾਰ ਖੁਸ਼ ਹੋਵੇਗਾ। ਉਸ ਪਤੀ ਪਰਮੇਸ਼ਰ ਨੂੰ ਖੁਸ਼ ਕਰਨ ਵਿੱਚ ਹੀ ਸਾਡਾ ਭਲਾ ਹੈ। ਜਿਨ੍ਹਾਂ ਲੋਕਾਂ ਕੋਲ ਪਰਮਾਤਮਾ ਦੀ ਭਗਤੀ ਰਾਸ ਨਹੀਂ ਹੈ, ਉਹਨਾਂ ਨੂੰ ਪਰਮਾਤਮਾ ਕਿਵੇਂ ਸੁੱਖ ਦੇ ਸਕਦਾ ਹੈ? ਉਹ ਕਿਵੇਂ ਸਤਿਕਾਰੇ ਜਾ ਸਕਦੇ ਹਨ? ਪਰਮਾਤਮਾ ਭਗਤੀ ਤੋਂ ਬਿਨਾਂ ਹੋਰ ਸਭ ਕਿਰਤਾਂ ਝੂਠੀਆਂ ਹਨ। ਜੋ ਮਾੜੇ, ਝੂਠੇ ਤੇ ਠੱਗ ਕਰਮ ਕਰਦੇ ਹਨ, ਉਹਨਾਂ ਦਾ ਮਨ ਤੇ ਸਰੀਰ ਮਾੜਾ ਹੋ ਜਾਂਦਾ ਹੈ। ਜੋ ਤਨ ਮਨ ਕਰਕੇ ਮਾੜੇ ਹੋ ਜਾਂਦੇ ਹਨ, ਦੁਨੀਆਦਾਰੀ ਦੀ ਸੁਦਾਗਰੀ ਕਰਨ ਵਾਸਤੇ ਦਰਗਾਹ ਵਿੱਚ ਸਤਿਕਾਰੇ ਨਹੀਂ ਹੋ ਜਾਂਦੇ। ਉਹਨਾਂ ਨੂੰ ਸਤਿਗੁਰ ਤੇ ਪਰਮਾਤਮਾ ਦਾ ਦਰਸ਼ਨ ਨਹੀਂ ਹੁੰਦਾ। ਕਈ ਮਨੁੱਖ ਸਾਧੂ, ਪੀਰ, ਬ੍ਰਾਹਮਣ ਇਹ ਅਨੁਭਵ ਕਰਦੇ ਹਨ ਕਿਉਂਕਿ ਉਹਨਾਂ ਦਾ ਜਨਮ ਉੱਚੇ ਖਾਨਦਾਨਾਂ ਵਿੱਚ ਹੋਇਆ ਏ, ਉਹ ਲੋਕਾਂ ਵਿੱਚ ਸਤਿਕਾਰੇ ਹੁੰਦੇ ਹਨ। ਇਸ ਕਰਕੇ ਉਹਨਾਂ ਨੂੰ ਪ੍ਰਭੂ ਸਿਮਰਨ ਦੀ ਲੋੜ ਨਹੀਂ ਆ। ਇਹ ਗੱਲ ਗਲਤ ਏ। ਜੋ ਮਾੜੇ ਕਰਮ ਕਰਦਾ ਏ, ਉਹ ਚਾਹੇ ਕੋਈ ਵੀ ਹੋਵੇ, ਉਹ ਦੁੱਖ ਜ਼ਰੂਰ ਉਠਾਵੇਗਾ। ਜਾਤ ਨੂੰ ਕੋਈ ਨਹੀਂ ਪੁੱਛਦਾ। ਜੋ ਖੋਟੇ ਕਰਮ ਕਰਦਾ ਉਹ ਆਉਂਦਾ ਜਾਂਦਾ ਤੇ ਪਛਤਾਉਂਦਾ ਏ। ਗੁਰੂ ਸਾਹਿਬਾਂ ਨੇ ਕਿਹਾ, ਹੇ ਪੁਰਸ਼ਾ, ਚੰਗੇ ਗੁਰੂ ਦੇ ਲੜ ਲੱਗ ਕੇ ਮਨ ਨੂੰ ਸਮਝਾਉਣਾ ਚਾਹੀਦਾ ਏ ਕਿ ਹਰੀ ਨਾਮ ਸਿਮਰਨ ਵਿੱਚ ਹੀ ਤੇਰੀ ਵਡਿਆਈ ਏ। ਜੋ ਪਰਮਾਤਮਾ ਦੀ ਭਗਤੀ ਵਿੱਚ ਲੱਗਦੇ ਹਨ, ਉਹਨਾਂ